ਵਾਹਿਗੁਰੂ ਸਾਹਿਬ ਜੀ। ਚਾਲਾਂਗੇ ਉਠ ਨਾਮ ਜਪ, ਨਿਸ ਬਾਸਰ ਅਰਾਧ। ਕਾੜਾ ਤੁਝੇ ਨਾ ਵਿਆਪਈ, ਨਾਨਕ ਮਿਟੇ ਉਪਾਦ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਨਿੰਦਕ ਐਸੇ ਹੀ ਝੜ ਪਰੀਐ। ਇਹ ਨਿਸ਼ਾਨੀ ਸੁਨੋ ਤੁਮ ਭਾਈ, ਜਿਉ ਕਾਲਰ ਭੀਤ ਗਿਰੀਐ। ਨਿੰਦਕ ਐਸੇ ਹੀ ਝੜ ਪਰੀਐ। ਇਹ ਨਿਸ਼ਾਨੀ ਸੁਨੋ ਤੁਮ ਭਾਈ, ਜਿਉ ਕਾਲਰ ਭੀਤ ਗਿਰੀਐ। ਰਹਾਉ। ਜੋ ਦੇਖੇ ਛਿਦਰ ਤੋ ਨਿੰਦਕ ਮਾਹੇ, ਭਲੋ ਦੇਖ ਦੁਖ ਭਰੀਐ।
ਆਠ ਪਹਿ ਚਿਤਵੇ ਨਹੀਂ ਪਹੁੰਚੈ, ਬੁਰਾ ਚਿਤਵਤ ਚਿਤਵਤ ਮਰੀਐ। ਨਿੰਦਕ ਪ੍ਰਭੂ ਭੁਲਾਇਆ, ਕਾਲ ਨੇਰੈ ਆਇਆ। ਹਰ ਜਨ ਸਿਉ ਬਾਦ ਉਠਰੀਐ। ਨਾਨਕ ਕਾ ਰਾਖਾ ਆਪ ਪ੍ਰਭ ਸੁਆਮੀ, ਕਿਆ ਮਾਨਸ ਬਪਰੇ ਕਰੀਐ। ਨਿੰਦਕ ਪ੍ਰਭੂ ਬੁਲਾਇਆ, ਕਾਲ ਨੇਰੈ ਆਇਆ। ਹਰ ਜਨ ਸਿਉ ਬਾਦ ਉਠਰੀਐ। ਨਾਨਕ ਕਾ ਰਾਖਾ ਆਪ ਪ੍ਰਭ ਸੁਆਮੀ, ਕਿਆ ਮਾਨਸ ਬਪਰੇ ਕਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾਂ। ਨਿੰਦਕ ਐਸੇ ਹੀ ਝੜ ਪਰੀਐ, ਇਹ ਨਿਸ਼ਾਨੀ ਸੁਨੋ ਤੁਮ ਭਾਈ, ਜੋ ਕਾਲਰ ਭੀਤ ਗਿਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹਿ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੇ ਸੰਬਾਹੇ। ਵਾਹਿਗੁਰੂ ਜੀ। ਅਥ ਦਲੀਪ ਕੋ ਰਾਗ ਕਥਨੰ ਤੋਟਕ ਛੰਦ। ਰਾਣ ਮੋ ਜਬ ਮਾਨ ਮਹੀਪ ਹੈ, ਤਬ ਆਨ ਦਲੀਪ ਦਿੱਲੀਸ ਭਏ। ਰਾਣ ਮੋ ਜਬ ਮਾਨ ਮਹੀਪ ਹੈ, ਤਬ ਆਨ ਦਲੀਪ ਦਲੀਸ ਭਏ। ਬਹੁ ਭਾਂਤਨ ਦਾਨਵ ਦੀ ਦਲੇ। ਸਭ ਠੌਰ ਸਭ ਉਠ ਧਰਮ ਪਲੇ। ਚੌਪਈ। ਜਬ ਨਿਰਪਹਨਾ ਮਾਨ ਤਾਤਾ ਬਰ, ਸਿਵ ਤਰਸੂਲ ਕਰ ਧਰ ਲਵ ਨਾਸਰ। ਭਇਓ ਦਲੀਪ ਜਗਤ ਕੋ ਰਾਜਾ, ਭਾਂਤ ਭਾਂਤ ਜੇ ਰਾਜ ਬਰਾਜਾ।
ਭਇਓ ਦਲੀਪ ਜਗਤ ਕੋ ਰਾਜਾ। ਭਾਂਤ ਭਾਂਤ ਜੇ ਰਾਜ ਬਿਰਾਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।